ਸਤਿ ਸ੍ਰੀ ਅਕਾਲ ਪਿਆਰੇ ਬੱਚਿਓ। ਪਿਆਰੇ ਬੱਚਿਓ, ਆਪਾਂ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਹਾਂ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਘਰ ਬਹੁਤ ਮਿਹਨਤ ਕਰ ਰਹੇ ਹੋ ਤੇ ਅੱਜ ਆਪਾਂ ਲੈ ਕੇ ਆਏ ਹਾਂ ਭਿੰਨਾਂ ਦੇ ਨਾਲ ਸੰਬੰਧਿਤ ਸਵਾਲ। ਭਿੰਨਾਂ, ਪਿਆਰੇ ਬੱਚਿਓ, ਤੁਹਾਨੂੰ ਪਤਾ ਹੈ ਕਿ ਹਿੱਸੇ ਦੇ ਵਿੱਚ ਜਿਹੜੇ ਭਿੰਨਾਂ ਆਪਾਂ ਉੱਪਰਲੇ ਪਾਸੇ ਨੂੰ ਅੰਸ਼ ਤੇ ਹੇਠਾਂ ਨੂੰ ਹਰ ਕਹਿੰਦੇ ਹਾਂ। ਹਰ ਸਾਰੀ ਕੁੱਲ ਵਸਤੂ ਦੇ ਜਿਹੜੇ ਕੁੱਲ ਹਿੱਸੇ ਹੁੰਦੇ ਨੇ ਉਹ ਹੁੰਦਾ ਹੈ ਤੇ ਅੰਸ਼ ਉਹਦੇ ਵਿੱਚੋਂ ਕੁਝ ਹਿੱਸਾ, ਤੇ ਉਹਨਾਂ ਦੇ ਨਾਲ ਸੰਬੰਧਿਤ ਹੀ ਸਵਾਲਾਂ ਦਾ ਆਪਾਂ ਅਭਿਆਸ ਕਰਾਂਗੇ। ਸਾਡਾ ਜਿਹੜਾ ਪਹਿਲਾ ਸਵਾਲ ਹੈ ਉਹ ਹੈ ਪੰਜ ਬਟਾ ਛੇ, ਨੌ ਬਟਾ ਦਸ, ਸੱਤ ਬਟਾ ਨੌ ਤੇ ਦਸ ਬਟਾ ਗਿਆਰਾਂ ਦੇ ਵਿੱਚੋਂ ਵੱਡੀ ਭਿੰਨ ਆਪਾਂ ਲੱਭਣੀ ਹੈ। ਵੱਡੀ ਭਿੰਨ ਵਾਸਤੇ ਪਿਆਰੇ ਬੱਚਿਓ ਸਾਡੇ ਲਈ ਦੋ ਮੈਥਡ ਹੁੰਦੇ ਹਨ। ਜਾਂ ਤਾਂ ਇਹਨਾਂ ਦੇ ਅੰਸ਼ ਇੱਕ ਹੋਣ, ਸਮ ਅੰਸ਼ ਭਿੰਨਾਂ ਹੋਣ, ਜਾਂ ਇਹ ਸਮ ਹਰ ਭਿੰਨਾਂ ਹੋਣ। ਤਾਂ ਪਿਆਰੇ ਬੱਚਿਓ, ਜੇਕਰ ਅੰਸ਼ ਸਮ ਨੇ, ਸਾਰਿਆਂ ਦੇ ਅੰਸ਼ ਇੱਕੋ ਹੀ ਨੇ, ਤਾਂ ਛੋਟੇ ਹਰ ਵਾਲੀ ਭਿੰਨ ਹੈ ਜਿਹੜੀ ਉਹ ਵੱਡੀ ਭਿੰਨ ਹੁੰਦੀ ਹੈ ਤੇ ਵੱਡੇ ਹਰ ਵਾਲੀ ਭਿੰਨ ਹੈ ਜਿਹੜੀ ਉਹ ਛੋਟੀ ਭਿੰਨ ਹੁੰਦੀ ਹੈ। ਜੇਕਰ ਇਹ ਸਮ ਹਰ ਭਿੰਨਾਂ ਹੋਣ, ਸਮ ਅੰਸ਼ ਦੀ ਬਜਾਏ ਸਮ ਹਰ ਭਿੰਨਾਂ ਹੋਣ, ਤਾਂ ਵੱਡੇ ਅੰਸ਼ ਵਾਲੀ ਭਿੰਨ ਵੱਡੀ ਭਿੰਨ ਹੁੰਦੀ ਹੈ ਤੇ ਛੋਟੇ ਅੰਸ਼ ਵਾਲੀ ਭਿੰਨ ਛੋਟੀ ਭਿੰਨ ਹੁੰਦੀ ਹੈ। ਤਾਂ ਸਭ ਤੋਂ ਸੌਖਾ ਪੈਟਰਨ ਕੀ ਹੈ? ਇਹਨਾਂ ਦੇ ਹਰ ਬਰਾਬਰ ਕਰ ਲੈਂਦੇ ਆ, ਅੰਸ਼ ਬਰਾਬਰ ਨਹੀਂ ਕਰਦੇ, ਆਪਾਂ ਇਹਨਾਂ ਦੇ ਹਰ ਬਰਾਬਰ ਕਰ ਲੈਂਦੇ ਆ। ਹਰ ਬਰਾਬਰ ਕਰਨ ਲਈ ਸਾਨੂੰ ਇਹਨਾਂ ਚਾਰੇ ਰਕਮਾਂ ਦਾ ਲਘੁੱਤਮ ਸਮਾਪਵਰਤਿਆ ਲੈਣਾ ਪਏਗਾ। ਛੇ, ਦਸ, ਨੌ ਅਤੇ ਗਿਆਰਾਂ ਦਾ ਅਸੀਂ ਭਾਗ ਵਿਧੀ ਦੇ ਰਾਹੀਂ ਲਘੁੱਤਮ ਲੈ ਲੈਂਦੇ ਹਾਂ। ਗਿਆ ਦੋ ਤੇ ਤਿੰਨ, ਪੰਜ ਦੂਣੀ ਦਸ, ਨੌ ਦਾ ਨੌ ਤੇ ਗਿਆਰਾਂ ਦਾ ਗਿਆਰਾਂ। ਤਾਂ ਫਿਰ ਆਪਾਂ ਇਹਨੂੰ ਲੈ ਲੈਂਦੇ ਹਾਂ ਤਿੰਨ ਤੇ ਪਿਆਰੇ ਬੱਚਿਓ, ਤਿੰਨ ਏਕਮ ਤਿੰਨ, ਪੰਜ ਦਾ ਪੰਜ, ਤਿੰਨ ਤੀਏ ਨੌ, ਗਿਆਰਾਂ ਦਾ ਗਿਆਰਾਂ, ਦੋ ਤੀਏ ਛੇ, ਛੇ ਪੰਜ ਤੀਹ, ਤੀਹ ਤੀਏ ਨੱਬੇ, ਨੱਬੇ ਦੀ ਜੇ ਗਿਆਰਾਂ ਨਾਲ ਕਰਾਂਗੇ ਤਾਂ ਇਹਦਾ ਐਲਸੀਐਮ ਸਾਡੇ ਲਈ ਲਘੁੱਤਮ ਸਮਾਵਰਤਕ ਆ ਜਾਵੇਗਾ ਨੌ ਸੌ ਨੱਬੇ। ਤਾਂ ਪਿਆਰੇ ਬੱਚਿਓ, ਆਪਾਂ ਸਾਰੇ ਜਿਹੜੇ ਹਰ ਨੇ ਉਹ ਨੌ ਸੌ ਨੱਬੇ ਕਰਨੇ ਹਨ। ਤਾਂ ਛੇ ਦਾ ਆਪਾਂ ਪਹਿਲਾਂ ਇਹਨੂੰ ਛੇ ਨਾਲ ਭਾਗ ਕਰ ਲੈਂਦੇ ਹਾਂ। ਛੇ ਏਕਮ ਛੇ, ਤਿੰਨ ਨੌ, ਛੇ ਏਕਮ ਛੇ ਏਕਮ ਛੱਤੀ, ਤਿੰਨ ਉੱਪਰ ਉਤਾਰ ਲਈ ਜ਼ੀਰੋ, ਛੇ ਪੰਜ ਤੀਹ, ਇੱਕ ਸੌ ਪੈਂਹਠ ਨਾਲ ਗੁਣਾ ਕਰਾਂਗੇ ਇਹਦੀ। ਨੌ ਸੌ ਨੱਬੇ ਸਾਡਾ ਲਘੁੱਤਮ ਆਇਆ ਸੀ। ਪੰਜ ਦੀ ਗੁਣਾ ਵੀ ਕਰਾਂਗੇ ਇੱਕ ਸੌ ਪੈਂਹਠ ਦੇ ਨਾਲ ਤੇ ਛੇ ਦੀ ਗੁਣਾ ਵੀ ਕਰਾਂਗੇ ਇੱਕ ਸੌ ਪੈਂਹਠ ਦੇ ਨਾਲ।
ਹਰ ਤਾਂ ਸਾਡਾ ਨੌ ਸੌ ਨੱਬੇ ਆਏਗਾ ਹੀ। ਪੰਜ ਪੰਜ ਪੱਚੀ ਹਾਸਲ ਦੋ, ਪੰਜ ਛੇ ਤੀਹ ਤੇ ਦੋ ਬੱਤੀ ਹਾਸਲ ਤਿੰਨ, ਪੰਜ ਇੱਕ ਪੰਜ ਤੇ ਤਿੰਨ ਅੱਠ, ਅੱਠ ਸੌ ਪੱਚੀ। ਇਸੇ ਤਰ੍ਹਾਂ ਇਹਦੀ ਸਾਡੀ ਗੁਣਾ ਕਰਾਂਗੇ ਅਸੀਂ ਨੜਿਨਵੇਂ ਦੇ ਨਾਲ, ਨੌ ਗੁਣਾ ਨੜਿਨਵੇਂ ਤੇ ਦਸ ਗੁਣਾ ਨੜਿਨਵੇਂ। ਹਰ ਸਾਡਾ ਅਸੀਂ ਸੇਮ ਕਰਨਾ ਹੈ, ਨੌ ਸੌ ਨੱਬੇ, ਨੌ ਨੇ ਇਕਿਆਸੀ ਹਾਸਲ ਅੱਠ, ਨੌ ਨੇ ਇਕਿਆਸੀ ਤੇ ਅੱਠ ਉਨਾਨਵੇਂ, ਅੱਠ ਸੌ ਇਕਾਨਵੇਂ ਬਟਾ ਨੌ ਸੌ ਨੱਬੇ। ਇਸੇ ਤਰ੍ਹਾਂ ਇਸ ਦੀ ਗੁਣਾ ਕਰਨੀ ਹੈ, ਇਸ ਦੀ ਗੁਣਾ ਹੋਏਗੀ ਇੱਕ ਸੌ ਦਸ ਦੇ ਨਾਲ, ਸੱਤ ਗੁਣਾ ਇੱਕ ਸੌ ਦਸ, ਨੌ ਗੁਣਾ ਇੱਕ ਸੌ ਦਸ, ਇਹ ਆ ਜਾਵੇਗਾ ਸਾਡਾ ਸੱਤ ਸੌ ਸੱਤਰ ਬਟਾ ਨੌ ਸੌ ਨੱਬੇ। ਇਸੇ ਤਰ੍ਹਾਂ ਇਸ ਦੀ ਗੁਣਾ ਹੋਏਗੀ ਨੱਬੇ ਦੇ ਨਾਲ, ਨੌ ਸੌ ਬਟਾ ਗਿਆਰਾਂ ਨੌ ਨੜਿਨਵੇਂ ਨੌ ਸੌ ਨੱਬੇ। ਹੁਣ ਸਾਰੀਆਂ ਸਾਡੀਆਂ ਜਿਹੜੀਆਂ ਭਿੰਨਾਂ ਨੇ ਇਹ ਸਮ ਹਰ ਭਿੰਨਾਂ ਬਣ ਚੁੱਕੀਆਂ ਨੇ। ਸਮ ਹਰ ਭਿੰਨਾਂ ਦੇ ਵਿੱਚ ਤਾਂ ਹੁਣ ਅੰਸ਼ ਦੇਖਣਾ ਹੈ ਪਿਆਰੇ ਬੱਚਿਓ, ਜਿਸ ਦਾ ਅੰਸ਼ ਵੱਡਾ ਹੈ ਉਹੀ ਭਿੰਨ ਸਾਡੀ ਵੱਡੀ ਭਿੰਨ ਹੋਏਗੀ। ਕਿਹੜੀ ਦਾ ਅੰਸ਼ ਵੱਡਾ ਹੈ? ਨੌ ਸੌ ਦਾ। ਅੱਠ ਸੌ ਪੱਚੀ, ਨੌ ਸੌ ਵਾਲੀ ਭਿੰਨ ਸਾਡੀ ਵੱਡੀ ਹੈ, ਤਾਂ ਸਾਡੀ ਵੱਡੀ ਭਿੰਨ ਕਿਹੜੀ ਆਏਗੀ? ਦਸ ਬਟਾ ਗਿਆਰਾਂ। ਇਹਨਾਂ ਭਿੰਨਾਂ ਦੇ ਵਿੱਚੋਂ ਸਭ ਤੋਂ ਵੱਡੀ ਭਿੰਨ। ਸਾਡਾ ਅਗਲਾ ਸਵਾਲ ਹੈ, ਚਾਰ ਭਿੰਨਾਂ ਸਾਨੂੰ ਦਿੱਤੀਆਂ ਹਨ, ਇੱਕ ਬਟਾ ਦਸ, ਦੋ ਬਟਾ ਪੰਦਰਾਂ, ਤਿੰਨ ਬਟਾ ਅੱਠ, ਚਾਰ ਬਟਾ ਨੌ। ਇਹਨਾਂ ਦੇ ਵਿੱਚੋਂ ਅਸੀਂ ਛੋਟੀ ਭਿੰਨ ਲੱਭਣੀ ਹੈ। ਪਿਆਰੇ ਬੱਚਿਓ, ਤਰੀਕਾ ਉਹੀ ਪਹਿਲਾ ਵਾਲਾ ਹੈ, ਜਾਂ ਤਾਂ ਸਾਨੂੰ ਅੰਸ਼ ਬਰਾਬਰ ਕਰਨੇ ਪੈਣਗੇ ਜਾਂ ਸਾਨੂੰ ਹਰ ਬਰਾਬਰ ਕਰਨੇ ਪੈਣਗੇ। ਤਾਂ ਅਸੀਂ ਹਰ ਬਰਾਬਰ ਕਰ ਲੈਂਦੇ ਹਾਂ। ਹਰ ਬਰਾਬਰ ਕਰਨ ਦੇ ਲਈ ਸਾਨੂੰ ਹੇਠਲੀਆਂ ਜਿਹੜੀਆਂ ਸੰਖਿਆਵਾਂ ਨੇ ਇਹਨਾਂ ਦਾ ਲੱਲਾ ਸੱਸਾ ਵਾਵਾ ਪਤਾ ਕਰਨਾ ਪਵੇਗਾ, ਦਸ, ਪੰਦਰਾਂ, ਅੱਠ ਤੇ ਨੌ ਦਾ। ਭਾਗ ਵਿਧੀ ਰਾਹੀਂ ਅਸੀਂ ਪਤਾ ਕਰ ਲੈਂਦੇ ਹਾਂ। ਦੋ ਤੇ ਗਿਆ ਪੰਜ, ਪੰਦਰਾਂ ਦਾ ਪੰਦਰਾਂ, ਚਾਰ, ਨੌ ਦਾ ਨੌ। ਫਿਰ ਗਿਆ ਦੋ ਤੇ ਪੰਜ, ਪੰਦਰਾਂ, ਦੋ, ਨੌ। ਫਿਰ ਅਸੀਂ ਗਿਆ ਤਿੰਨ ਤੇ ਪੰਜ ਦਾ ਪੰਜ, ਤਿੰਨ ਪੰਜ ਤਿੰਨ ਪੰਜ ਪੰਦਰਾਂ, ਦੋ ਦਾ ਦੋ, ਤਿੰਨ ਤੀਏ ਨੌ। ਫਿਰ ਸਾਡੇ ਗਿਆ ਪੰਜ ਤੇ ਇੱਕ, ਇੱਕ, ਦੋ, ਤਿੰਨ, ਦੋ ਦੂਣੀ ਚਾਰ, ਚਾਰ ਤੀਏ ਬਾਰਾਂ, ਬਾਰਾਂ ਪੰਜ ਸੱਠ, ਸੱਠ ਦੂਣੀ ਇੱਕ ਸੌ ਵੀਹ, ਇੱਕ ਸੌ ਵੀਹ ਤੀਏ ਤਿੰਨ ਸੌ ਸੱਠ ਹੈ ਜਿਹੜਾ ਸਾਡਾ ਇਹਨਾਂ ਦਾ ਲੱਲਾ ਸੱਸਾ ਵਾਵਾ ਆ ਗਿਆ। ਸਾਰੇ ਜਿਹੜੇ ਅੰਸ਼ ਹਰ ਨੇ ਉਹ ਤਿੰਨ ਸੌ ਸੱਠ ਬਣਾਉਣੇ ਨੇ। ਦਸ ਹੈ, ਇਹਨੂੰ ਛੱਤੀ ਨਾਲ ਗੁਣਾ ਕਰਨੀ ਪਏਗੀ, ਛੱਤੀ ਬਟਾ ਤਿੰਨ ਸੌ ਸੱਠ ਆ ਜਾਏਗਾ ਇਹ। ਦੂਜਾ ਹੈ ਪੰਦਰਾਂ ਨਾਲ, ਜਦੋਂ ਆਪਾਂ ਨੂੰ ਭਾਗ ਕਰਾਂਗੇ ਪੰਦਰਾਂ ਦੂਣੀ ਤੀਹ ਤੇ ਪੰਦਰਾਂ ਚੌਕੇ ਸੱਠ, ਚੌਵੀ ਨਾਲ ਗੁਣਾ ਕਰਨੀ ਪਏਗੀ, ਦੋ ਨੂੰ ਵੀ ਚੌਵੀ ਦੇ ਨਾਲ ਤੇ ਪੰਦਰਾਂ ਨੂੰ ਵੀ ਚੌਵੀ ਦੇ ਨਾਲ। ਇਹ ਤਾਂ ਸਾਡਾ ਆ ਹੀ ਗਿਆ ਸੀ ਛੱਤੀ ਬਟਾ ਤਿੰਨ ਸੌ ਸੱਠ, ਤੇ ਹੁਣ ਇਹ ਦੋ ਅੜਤਾਲੀ ਬਟਾ ਤਿੰਨ ਸੌ ਸੱਠ ਅੱਠ ਦੇ ਨਾਲ ਪਰ ਕਰਾਂਗੇ, ਅੱਠ ਚੌਕੇ ਬੱਤੀ, ਅੱਠ ਚੌਕੇ ਬੱਤੀ, ਪਿੱਛੇ ਰਹਿ ਗਿਆ ਚਾਲੀ, ਅੱਠ ਪੰਜ ਚਾਲੀ, ਤਿੰਨ ਦੀ ਵੀ ਪੰਤਾਲੀ ਦੇ ਨਾਲ ਤੇ ਅੱਠ ਦੀ ਵੀ ਪੰਤਾਲੀ ਦੇ ਨਾਲ, ਤਿੰਨ ਪੰਜ ਪੰਦਰਾਂ, ਹਾਸਲ ਇੱਕ, ਤਿੰਨ ਚੌਕੇ ਬਾਰਾਂ ਤੇ ਇੱਕ ਸੌ ਪੈਂਤੀ ਬਟਾ ਤਿੰਨ ਸੌ ਸੱਠ। ਇਹਦੀ ਆਪਾਂ ਕਰਾਂਗੇ ਚਾਲੀ ਦੇ ਨਾਲ, ਨੌ ਦੀ ਵੀ ਚਾਲੀ ਦੇ ਨਾਲ, ਇੱਕ ਸੌ ਸੱਠ ਬਟਾ ਤਿੰਨ ਸੌ ਸੱਠ। ਹੁਣ ਸਾਰੀਆਂ ਜਿਹੜੀਆਂ ਹੈਗੀਆਂ ਨੇ ਸਾਡੀਆਂ ਸਮ ਹਰ ਭਿੰਨਾਂ ਬਣ ਚੁੱਕੀਆਂ ਨੇ ਤੇ ਇਹਨਾਂ ਦੇ ਵਿੱਚੋਂ ਜਿਹੜਾ ਅੰਸ਼ ਸਭ ਤੋਂ ਛੋਟਾ ਹੋਏਗਾ ਉਹ ਸਭ ਤੋਂ ਛੋਟੀ ਭਿੰਨ ਹੋਏਗੀ। ਅੰਸ਼ ਛੱਤੀ ਸਭ ਤੋਂ ਛੋਟਾ ਹੈ ਤਾਂ ਸਾਡੀ ਸਭ ਤੋਂ ਛੋਟੀ ਭਿੰਨ ਇਹਨਾਂ ਦੇ ਵਿੱਚ ਆਏਗੀ ਇੱਕ ਬਟਾ ਦਸ ਸਭ ਤੋਂ ਛੋਟੀ ਭਿੰਨ ਹੈ। ਸਾਡਾ ਅਗਲਾ ਸਵਾਲ ਹੈ ਇੱਕ ਬਟਾ ਸੱਤ ਗੁਣਾ ਇੱਕ ਬਟਾ ਸੱਤ ਭਾਗ ਦੋ ਬਟਾ ਸੱਤ ਬਰਾਬਰ ਹੈ x ਦੇ। ਤਾਂ ਅਸੀਂ x ਦਾ ਮਾਨ ਪਤਾ ਕਰਨਾ ਹੈ, ਭਾਵ ਇਸ ਰਕਮ ਨੂੰ ਹੱਲ ਕਰਨਾ ਹੈ। ਸਾਡਾ ਕੀ ਉੱਤਰ ਆਏਗਾ? ਇੱਕ ਬਟਾ ਸੱਤ ਗੁਣਾ ਇੱਕ ਬਟਾ ਸੱਤ। ਜੇ ਭਾਗ ਨੂੰ ਗੁਣਾ ਦੀ ਨਿਸ਼ਾਨੀ ਬਦਲ ਲਈਏ ਤਾਂ ਇਹ ਰਕਮ ਵੀ ਪਲਟ ਜਾਂਦੀ ਹੈ। ਤਾਂ ਇਸ ਰਕਮ ਨਾਲ ਇਹ ਰਕਮ ਕੱਟ ਜੇਗੀ, ਸੱਤ ਨਾਲ ਸੱਤ ਕੱਟ ਗਿਆ ਤਾਂ ਉੱਪਰ ਰਹਿ ਗਿਆ ਸਿਰਫ ਇੱਕ, ਨੀਚੇ ਆਏਗਾ ਸੱਤ ਦੂਣੀ ਚੌਦਾਂ, ਇੱਕ ਬਟਾ ਚੌਦਾਂ ਸਾਡਾ x ਦਾ ਮਾਨ ਹੈ ਜਿਹੜਾ ਉਹ ਆਏਗਾ। ਸਾਡਾ ਅਗਲਾ ਸਵਾਲ ਹੈ ਤੇਰਾਂ ਬਟਾ ਚੌਦਾਂ ਵਿੱਚੋਂ ਕੀ ਘਟਾਈਏ ਕਿ ਬਾਕੀ ਤਿੰਨ ਬਟਾ ਚਾਰ ਹੋਵੇ। ਤੇਰਾਂ ਬਟਾ ਚੌਦਾਂ ਇਹਦੇ ਵਿੱਚੋਂ ਕੀ ਘਟਾਈਏ ਕਿ ਬਾਕੀ ਹੈ ਜਿਹੜਾ ਸਾਡਾ ਤਿੰਨ ਬਟਾ ਚਾਰ ਹੋਵੇ। ਠੀਕ ਹੈ, ਤਾਂ ਅਸੀਂ ਕੀ ਕਰਦੇ ਹਾਂ, ਤੇਰਾਂ ਬਟਾ ਚੌਦਾਂ ਇਸ ਸੰਖਿਆ ਨੂੰ ਇੱਧਰ ਲੈ ਜਾਂਦੇ ਹਾਂ, ਤਿੰਨ ਬਟਾ ਚਾਰ x ਨੂੰ ਪਰਲੇ ਪਾਸੇ ਲੈ ਜਾਂਦੇ ਹਾਂ x। ਤਾਂ ਹੁਣ ਇਹਨਾਂ ਨੂੰ ਘਟਾਉਣਾ ਹੈ। ਇਹਨਾਂ ਨੂੰ ਘਟਾਉਣ ਦਾ ਤਰੀਕਾ ਫੇਰ ਉਹੀ ਹੈ, ਇਹਨਾਂ ਦੇ ਸਾਨੂੰ ਹਰ ਬਰਾਬਰ ਕਰਨੇ ਪੈਣੇ ਹਨ। ਹਰ ਬਰਾਬਰ ਕਰਨ ਦਾ ਇੱਕੋ ਇੱਕ ਤਰੀਕਾ ਹੈ, ਇਹਨਾਂ ਦਾ ਲਘੁੱਤਮ ਸਾਨੂੰ ਲੈਣਾ ਪਵੇਗਾ, ਲੱਲਾ ਸੱਸਾ ਵਾਵਾ ਲੈਣਾ ਪਵੇਗਾ। ਚੌਦਾਂ ਅਤੇ ਚਾਰ ਦਾ ਲੱਲਾ ਸੱਸਾ ਵਾਵਾ ਜਦੋਂ ਤੁਸੀਂ ਲਓਗੇ ਦੋ ਤੇ ਸੱਤ ਦੋ, ਸੱਤ ਦੂਣੀ ਚੌਦਾਂ ਤੇ ਦੂਣੀ ਅਠਾਈ, ਇਹਨਾਂ ਦਾ ਲੱਲਾ ਸੱਸਾ ਵਾਵਾ ਆਵੇਗਾ। ਅਠਾਈ ਲਈ ਇਹਨੂੰ ਵੀ ਦੋ ਨਾਲ ਗੁਣਾ ਕਰਨਾ ਪਵੇਗਾ, ਇਹਨੂੰ ਵੀ ਦੋ ਨਾਲ, ਛੱਬੀ ਬਟਾ ਅਠਾਈ ਘਟਾ ਇਹਦਾ ਅਠਾਈ ਕਰਨ ਲਈ ਇਹਨੂੰ ਸੱਤ ਨਾਲ ਗੁਣਾ ਕਰਨਾ ਪਵੇਗਾ, ਇਹਨੂੰ ਵੀ ਸੱਤ ਨਾਲ, ਇੱਕੀ ਬਟਾ ਅਠਾਈ। ਹੁਣ ਅੰਸ਼ ਦੇ ਵਿੱਚੋਂ ਅੰਸ਼ ਘਟਾ ਦਿਓ, ਛੱਬੀ ਦੇ ਵਿੱਚੋਂ ਇੱਕੀ ਘਟਾਏ ਪੰਜ, ਹਰ ਓਨਾ ਹੀ ਰਹਿ ਜਾਂਦਾ ਹੈ। ਤਾਂ ਤੇਰਾਂ ਬਟਾ ਚੌਦਾਂ ਚੋਂ ਪੰਜ ਬਟਾ ਅਠਾਈ ਘਟਾਉਣ ਨਾਲ ਤਿੰਨ ਬਟਾ ਚਾਰ ਉੱਤਰ ਆਉਂਦਾ ਹੈ। ਅਗਲਾ ਸਵਾਲ ਹੈ ਸਾਡਾ, ਇੱਕ ਕਿਸਾਨ ਕੋਲ ਬਹੱਤਰ ਏਕੜ ਖੇਤ ਹੈ, ਬਾਰਾਂ ਏਕੜ ਖੇਤ ਵਿੱਚ ਬਿਜਾਈ ਹੋ ਚੁੱਕੀ ਹੈ, ਖੇਤ ਦਾ ਕਿੰਨਾ ਹਿੱਸਾ ਬਿਜਾਈ ਲਈ ਬਾਕੀ ਹੈ? ਬਹੱਤਰ ਏਕੜ ਉਹਦੇ ਲਈ ਕੁੱਲ ਜ਼ਮੀਨ ਹੈ ਤੇ ਜਿਹਦੇ ਵਿੱਚੋਂ ਬਾਰਾਂ ਏਕੜ ਦੀ ਬਿਜਾਈ ਹੋ ਚੁੱਕੀ ਹੈ। ਹੁਣ ਜੇ ਆਪਾਂ ਪਹਿਲਾਂ ਦੇਖੀਏ ਬਹੱਤਰ ਦਾ ਬਾਰਾਂ ਕਿੰਨਾ ਬਣੂਗਾ, ਠੀਕ ਹੈ, ਤਾਂ ਜੇ ਆਪਾਂ ਦੇਖ ਲਈਏ ਵੀ ਇੱਕ ਖੇਤ ਹੈ, ਜਿਹੜਾ ਕੁੱਲ ਹੈਗਾ ਬਹੱਤਰ ਏਕੜ, ਇਹਦੇ ਵਿੱਚੋਂ ਬਾਰਾਂ ਬਾਰਾਂ ਏਕੜ ਦੇ ਹਿੱਸੇ ਬਣਾ ਲਈਏ ਆਪਾਂ। ਬਾਰਾਂ, ਚੌਵੀ, ਛੱਤੀ, ਅਠਤਾਲੀ, ਸੱਠ, ਬਹੱਤਰ। ਇਹ ਕੁੱਲ ਕਿੰਨੇ ਹਿੱਸੇ ਹੋ ਗਏ? ਛੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਕੁੱਲ ਕਿੰਨੇ ਹਿੱਸੇ ਹੋ ਗਏ? ਛੇ। ਇੱਕ ਹਿੱਸੇ ਦੇ ਵਿੱਚ ਬਿਜਾਈ ਹੋ ਚੁੱਕੀ ਹੈ ਬਾਰਾਂ ਏਕੜ 'ਚ, ਤੇ ਅਸੀਂ ਲੱਭਣਾ ਕੀ ਹੈ? ਕਿੰਨੇ ਹਿੱਸਿਆਂ 'ਚ ਬਿਜਾਈ ਨਹੀਂ ਹੋਈ। ਇੱਕ ਹਿੱਸੇ 'ਚ ਤਾਂ ਬਿਜਾਈ ਹੋ ਚੁੱਕੀ ਹੈ, ਤੇ ਹੁਣ ਆਪਾਂ ਲੱਭਣਾ ਕੀ ਹੈ? ਕਿੰਨਾ ਹਿੱਸਾ ਬਿਜਾਈ ਲਈ ਬਾਕੀ ਹੈ। ਇੱਕ, ਦੋ, ਤਿੰਨ, ਚਾਰ, ਪੰਜ ਹਿੱਸਾ ਬਿਜਾਈ ਲਈ ਬਾਕੀ ਹੈ। ਮਤਲਬ ਜੇ ਅਸੀਂ ਭਿੰਨ ਦੇ ਵਿੱਚ ਕੱਢਣਾ ਹੋਵੇ ਤਾਂ ਸਾਡਾ ਜਿਹੜਾ ਉੱਤਰ ਆਏਗਾ, ਉਹ ਆਏਗਾ ਪੰਜ ਬਟਾ ਛੇ ਹਿੱਸਾ, ਕਿਉਂਕਿ ਪੰਜ ਹਿੱਸੇ ਬਾਕੀ ਨੇ ਤੇ ਕੁੱਲ ਹਿੱਸੇ ਕਿੰਨੇ ਨੇ? ਛੇ। ਪੰਜ ਬਟਾ ਛੇ ਹਿੱਸਾ ਬਿਜਾਈ ਲਈ ਬਾਕੀ।
ਪਿਆਰੇ ਵਿਦਿਆਰਥੀਓ, ਜਿਨ੍ਹਾਂ ਦੋਸਤਾਂ ਨੇ ਮੇਰੇ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮਿਲਾਂਗੇ ਅਗਲੀ ਵੀਡੀਓ ਦੇ ਨਾਲ।